ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ? ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਵੀ ਠੀਕ ਠਾਕ ਆ ਵੀ। ਹੋਰ ਸੁਣਾਓ ਸਾਰੇ ਕਿਵੇਂ ਹੋ? ਠੀਕ ਹੋ? ਸਾਰੇ ਠੀਕ ਚਾਹੀਦੇ ਆ। ਤੇ ਅੱਜ ਫੇਰ ਆਪਾਂ ਇੱਕ ਛੋਟੀ ਜਿਹੀ ਰੈਮਡੀ ਲੈ ਕੇ ਆਏ ਆ ਆਪਣੀਆਂ ਭੈਣਾਂ ਲਈ, ਜੋ ਕਿ ਬਹੁਤ ਹੀ ਜ਼ਿਆਦਾ ਮਤਲਬ ਭੈਣਾਂ ਦੀ ਜ਼ਰੂਰਤ ਸੀ ਵੀ ਜਿਹੜੀਆਂ ਭੈਣਾਂ ਦੇ pigmentation ਆ, pigmentation ਦਾ ਇੱਕ ਮਤਲਬ ਬਹੁਤ ਵਧੀਆ ਰੈਮਡੀ ਆ ਜਿਹੜੀ ਬਹੁਤ ਹੀ ਜ਼ਿਆਦਾ ਵਧੀਆ result ਆ, ਜਿਹਦੇ 100% result ਆ ਤੇ ਕੋਈ ਜ਼ਿਆਦਾ ਮਤਲਬ ਮਹਿੰਗੀ ਵੀ ਨਹੀਂ ਹੈਗੀ, ਕੋਸਟਲੀ ਵੀ ਨਹੀਂ, ਕੋਈ ਸਮਾਨ ਜ਼ਿਆਦਾ ਬਾਹਰੋਂ ਵੀ ਨਹੀਂ ਖਰੀਦਣਾ, ਆਪਣੇ ਘਰ ਵਿੱਚ ਪਏ ਸਮਾਨ ਨਾਲ ਹੀ ਆਪਾਂ ਜਿਹੜੀ ਇਹ ਰੈਮਡੀ, ਪਰ ਇਹਦਾ result ਆ ਜਿਹੜਾ ਬਹੁਤ ਜ਼ਿਆਦਾ ਵਧੀਆ ਹੈਗਾ। ਤੇ ਦੋ ਤਿੰਨ ਚੀਜ਼ਾਂ ਹੈਗੀਆਂ ਜਿਹੜੀਆਂ ਆਮ ਹੀ ਆਪਣੇ ਕੋਲੇ ਹੋਣਗੀਆਂ, ਸਾਰੀਆਂ ਭੈਣਾਂ ਕੋਲੇ ਮਤਲਬ ਹੋਣਗੀਆਂ ਹੀ ਹੋਣਗੀਆਂ, ਕਿਉਂਕਿ ਉਹ ਬਹੁਤ ਜ਼ਿਆਦਾ ਰੈਮਡੀ ਦੇ ਵਿੱਚ ਯੂਜ਼ ਹੁੰਦੀਆਂ ਹੈਗੀਆਂ, ਠੀਕ ਆ। ਉਹਦੇ ਲਈ ਆਪਾਂ ਨੂੰ ਸਭ ਤੋਂ ਪਹਿਲਾਂ ਕੀ ਚਾਹੀਦਾ? ਇੱਕ ਚਾਹੀਦੀ ਵਿਟਾਮਿਨ ਈ ਦੇ ਕੈਪਸੂਲ। ਇਹਨਾਂ ਦਾ ਤਾਂ ਤੁਹਾਨੂੰ ਪਤਾ ਹੀ ਆ, ਕੋਈ ਜ਼ਿਆਦਾ ਮਹਿੰਗੇ ਨਹੀਂ ਹੈਗੇ, 20-50 ਰੁਪਿਆਂ ਦੇ ਇਹ ਆ ਜਾਂਦੇ ਆ 10-12 ਇਕੱਠੇ। ਤਾਂ ਤੁਸੀਂ ਇਹਨਾਂ ਨੂੰ ਲਿਆ ਕੇ ਰੱਖ ਲਓ। ਇਹ ਵਾਲਾਂ ਲਈ, ਆਪਣੀ ਸਕਿਨ ਲਈ, ਆਪਾਂ ਨੂੰ ਖਾਣ ਲਈ ਬਹੁਤ ਹੀ ਜ਼ਿਆਦਾ ਮਤਲਬ ਇਹਨਾਂ ਦੇ result ਵਧੀਆ ਹੈਗੇ ਆ। ਜੇ ਵਾਲ ਝੜਦੇ ਆ ਤਾਂ ਤੁਸੀਂ ਵਿਟਾਮਿਨ ਈ ਦੇ ਕੈਪਸੂਲ ਆ ਜਿਹੜੇ ਆਪਦੇ ਵਾਲਾਂ 'ਚ ਤੇਲ 'ਚ ਪਾ ਕੇ 2-3 ਹਫ਼ਤੇ 'ਚ ਦੋ ਵਾਰੀ ਲਾ ਲਿਆ ਕਰੋ, ਜਿਹੜੇ ਵਾਲ ਝੜਨੋਂ ਹਟ ਜਾਂਦੇ ਆ, ਠੀਕ ਆ। ਤੇ ਸਕਿਨ ਲਈ ਤਾਂ ਬਹੁਤ ਹੀ ਵਧੀਆ, ਕਿਉਂਕਿ ਵਿਟਾਮਿਨ ਸੀ ਆ ਜਿਹੜਾ ਤੇ ਵਿਟਾਮਿਨ ਈ ਆ, ਇਹ ਆਪਣੀ ਸਕਿਨ ਲਈ ਬਹੁਤ ਜ਼ਰੂਰੀ ਹੁੰਦੀ ਆ। ਤੇ ਵਿਟਾਮਿਨ ਈ ਦੇ ਸਪੈਸ਼ਲੀ ਕੈਪਸੂਲ ਆ ਜਿਹੜੀ ਆਪਣੀ ਸਕਿਨ ਨੂੰ pigmentation, ਜੇ ਕਿਸੇ ਤਰ੍ਹਾਂ ਦੇ ਦਾਗ ਧੱਬੇ ਆ, ਉਹ ਆ ਦੂਰ ਕਰਦੇ ਆ, ਠੀਕ ਆ। ਤੇ ਆ ਹੈਗੀ ਆ ਐਲੋਵੀਰਾ ਜੈਲ, ਜਿਹੜੀ ਇਹ ਤੁਹਾਨੂੰ ਪਤਾ ਹੀ ਆ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਦਾਗ ਆਪਣੀ ਸਕਿਨ ਤੇ, ਉਹਦੇ ਲਈ ਇਹਦਾ result ਆ ਜਿਹੜਾ ਬਹੁਤ ਜ਼ਿਆਦਾ ਵਧੀਆ। ਜੇ ਤੁਸੀਂ ਵੀ ਇਹਨੂੰ ਕੱਲੀ ਨੂੰ ਵੀ ਯੂਜ਼ ਕਰਨਾ ਸ਼ੁਰੂ ਕਰ ਦਿਓਗੇ ਤਾਂ ਮੈਂ ਕਹਿਣੀ ਆ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਦਾਗ ਆ ਤੁਹਾਡੀ ਸਕਿਨ ਤੇ ਨਹੀਂ ਰਹੂਗਾ, ਠੀਕ ਆ। ਫਿਰ ਇਹ pigmentation ਦੇ ਵਿੱਚ ਤਾਂ ਬਹੁਤ ਹੀ ਵਧੀਆ result ਹੈ ਇਸ ਚੀਜ਼ ਦਾ। ਤੁਸੀਂ ਇਹਨੂੰ ਘਰ ਵਾਲੀ ਵੀ ਯੂਜ਼ ਕਰ ਸਕਦੇ ਹੋ ਤੇ ਬਾਜ਼ਾਰ ਵਾਲੀ। ਆਪਣੇ ਕੋਲੇ ਆਹ ਵਾਲੀ ਆ ਪਤੰਜਲੀ ਦੀ ਆ, ਦੇਖੋ ਤੁਸੀਂ, ਠੀਕ ਆ। ਤੇ ਆ ਹੈਗਾ ਗੁਲਾਬ ਜਲ, ਜਿਹੜਾ ਕਿ ਤੁਹਾਨੂੰ ਪਤਾ ਹੀ ਆ ਵੀ ਜਿਹੜਾ ਆਪਣੇ ਚਿਹਰੇ ਨੂੰ ਠੰਡਕ ਦਿੰਦਾ ਹੈਗਾ ਤੇ ਇਹਦਾ ਜਿਹੜਾ ਕਲੀਂਜਰ ਦਾ ਕੰਮ ਵੀ ਕਰਦਾ, ਆਪਣਾ ਚਿਹਰੇ ਦੀ ਜਿਹੜੀ ਡਸਟ ਆ ਉਹ ਵੀ ਸਾਫ਼ ਕਰਦਾ। ਇਹ ਆਪਣੀ ਮਤਲਬ ਇਹ ਉੱਪਰੋਂ ਉੱਪਰੋਂ ਹੀ ਨਹੀਂ ਸਾਫ਼ ਕਰਦਾ, ਸਕਿਨ ਨੂੰ ਅੰਦਰੋਂ ਪੂਰੀ ਡਸਟ ਆ ਜਿਹੜੀ ਕਲੀਨ ਕਰ ਦਿੰਦਾ ਹੈਗਾ।
ਠੀਕ ਆ। ਤੇ ਇਹ ਆਪਣੇ ਕੋਲ ਹੈਗਾ ਆਹ ਵਾਲਾ, ਠੀਕ ਆ। ਕੋਈ ਵੀ ਚੀਜ਼ ਤੁਸੀਂ ਜਿਹੜੀ ਕਿ ਫੇਸ ਤੇ ਲਗਾਉਣ ਨੂੰ ਯੂਜ਼ ਕਰਦੇ ਨੇ, ਉਹ ਵਧੀਆ ਕੰਪਨੀ ਦੀ ਯੂਜ਼ ਕਰਿਆ ਕਰੋ, ਕਿਉਂਕਿ ਜਦੋਂ ਆਪਾਂ ਸਕਿਨ ਤੇ ਯੂਜ਼ ਕਰਨੀ ਹੈ ਤਾਂ ਤੁਹਾਨੂੰ ਪਤਾ ਹੀ ਆ, ਠੀਕ ਆ ਨਾ। ਸਸਤੇ ਵੱਲ ਨਾ ਜਾਇਆ ਕਰੋ, ਥੋੜ੍ਹੇ ਜਿਹੇ ਪੈਸੇ ਜੇ ਲੱਗਦੇ ਵੀ ਹੁੰਦੇ ਆ ਤਾਂ ਜਦੋਂ ਇੱਕ ਇਹ ਚੀਜ਼ਾਂ ਜਿਹੜੀਆਂ ਆਏ ਤਾਂ ਹੈ ਨਹੀਂ ਵੀ ਆਪਾਂ ਇੱਕ ਵਾਰੀ ਲਿਆਂਦੀਆਂ ਤੇ ਇੱਕ ਵਾਰੀ 'ਚ ਯੂਜ਼ ਹੋ ਜਾਣਗੀਆਂ, ਠੀਕ ਹੈ। ਇਹਨਾਂ ਨਾਲ ਕਿੰਨਾ ਕਿੰਨਾ ਟਾਈਮ ਕੱਢ ਜਾਂਦਾ, ਕੋਈ ਆਏਂ ਨਹੀਂ ਹੈਗਾ ਵੀ ਆਪਾਂ ਕੋਈ ਭਰ ਭਰ ਕੇ ਪਾਉਣਾ ਹੁੰਦਾ, ਠੀਕ ਆ। ਚਮਚ 2 ਚਮਚ ਚਾਹੀਦੇ ਹੁੰਦੇ ਆ। ਆਹ ਹੈਗੀ ਮੁਲਤਾਨੀ ਮਿੱਟੀ, ਇਹ ਆਪਣੇ ਕੋਲੇ ਬਾਜ਼ਾਰ ਵਾਲੀ ਆਪਾਂ ਇਹਦੇ 'ਚ ਪਾ ਕੇ ਰੱਖੀ ਹੋਈ ਸੀ, ਠੀਕ ਆ, ਡੱਬੇ 'ਚ। ਤੇ ਇਹ ਤੁਸੀਂ ਦੂਸਰੀ ਗਾਚੀ ਵਾਲੀ ਜਿਹੜੀ ਆਪਣੀ ਆਉਂਦੀ ਆ, ਭਿਉਂ ਕੇ ਵੀ ਬਣਾ ਸਕਦੇ ਹੋ, ਘਰੇ ਪੀਸ ਸਕਦੇ ਹੋ ਲਿਆ ਕੇ, ਪਰ ਆਪਾਂ ਇਹ ਪੀਸੀ ਪਿਸਾਈ ਜਿਹੜੀ ਕਿ ਮਾਰਕੀਟ 'ਚੋਂ ਲਈ ਹੋਈ ਹੈ, ਠੀਕ ਆ। ਤੁਸੀਂ ਇਹਦਾ result ਆ ਜਿਹੜਾ ਸਕਿਨ ਨੂੰ ਵਾਈਟ ਕਰਨ ਵਿੱਚ, ਸਕਿਨ ਨੂੰ ਟਾਈਟ ਕਰਨ ਵਿੱਚ ਤੇ ਕਿਸੇ ਵੀ ਤਰ੍ਹਾਂ ਦੀ pigmentation ਆ, ਤੁਸੀਂ ਇਹਨਾਂ ਚੀਜ਼ਾਂ ਨੂੰ ਯੂਜ਼ ਕਰਨਾ। ਇਹਨੂੰ ਹੁਣ ਲਗਾਉਣ ਦਾ ਆਪਾਂ ਤਰੀਕਾ ਜਿਹੜਾ ਤੁਹਾਨੂੰ ਦੱਸਦੇ ਆ ਵੀ ਕਿਵੇਂ ਕਰਨਾ, ਠੀਕ ਆ। ਤੁਹਾਡੀ ਜਿਹੜੀ pigmentation ਆ ਥੋੜ੍ਹੇ ਜਿਹੇ ਦਿਨਾਂ 'ਚ ਹੀ ਤੁਹਾਨੂੰ ਲੱਗ ਜੂਗਾ ਵੀ ਰਿਮੂਵ ਹੋਈ ਜਾਂਦੀ ਆ, ਖਤਮ ਹੋਈ ਜਾਂਦੀ ਆ, ਇੰਨਾ ਵਧੀਆ result ਹੈ ਇਸ ਚੀਜ਼ ਦਾ। ਤੁਸੀਂ ਕੀ ਕਰਨਾ, ਇਹਦਾ 1-2 ਚਮਚ ਲੈ ਲੈਣੇ ਆ, ਠੀਕ ਆ। ਆਪਾਂ ਤੁਹਾਨੂੰ ਪਿੱਛੇ ਵੀਡੀਓ 'ਚ ਬਣਾ ਕੇ ਮੈਂ ਥੋੜ੍ਹਾ ਜਿਹਾ ਬਣਾਈ ਬੈਠੀ ਸੀ, ਆਹ ਦੇਖੋ, ਠੀਕ ਆ। ਆਪਾਂ ਇੱਕ ਚਮਚਾ ਜਿਹੜਾ ਮੁਲਤਾਨੀ ਮਿੱਟੀ ਦਾ ਲਿਆ ਤੇ ਇਹਨੂੰ ਆਪਾਂ ਗੁਲਾਬ ਜਲ ਦੇ ਵਿੱਚ ਹੀ ਮਤਲਬ ਭਿਉਣਾ, ਕਿਉਂਕਿ ਇਹ 10-15 ਮਿੰਟ ਭਿਉਂ ਕੇ ਰੱਖਣਾ, ਇਸ ਕਰਕੇ ਮੈਂ ਪਹਿਲਾਂ ਇਹਨੂੰ ਭਿਉਂ ਕੇ ਰੱਖ ਲਿਆ ਸੀਗਾ। 10-15 ਮਿੰਟ ਹੋ ਗਏ ਇਹਨੂੰ ਭਿੱਜੀ ਪਈ ਨੂੰ। ਆਹ ਦੇਖੋ, ਤੁਸੀਂ ਗੁਲਾਬ ਜਲ ਦੇ ਵਿੱਚ ਇਹਨੂੰ ਭਿਉਂ ਕੇ ਰੱਖ ਦੇਣਾ ਤੁਸੀਂ, ਠੀਕ ਆ। ਤੇ ਫਿਰ ਇਹਦੇ ਵਿੱਚ ਕੀ ਪਾਉਣੀ ਆ, ਥੋੜ੍ਹੀ ਜਿਹੀ ਪਾਉਣੀ ਆ ਐਲੋਵੀਰਾ ਜੈਲ, ਜਿਹੜੀ ਕਿ ਸਕਿਨ ਦੇ ਦਾਗ ਧੱਬਿਆਂ ਨੂੰ ਦੂਰ ਕਰਦੀ ਹੈ, ਥੋੜ੍ਹੀ ਜਿਹੀ ਪਾਉਣੀ ਬਸ ਇੰਨੀ ਕੁ, ਠੀਕ ਆ। ਇੱਕ ਪਾਉਣਾ ਵਿਟਾਮਿਨ ਈ ਦਾ ਕੈਪਸੂਲ, ਇਹਦੇ ਵਿੱਚ ਇੱਕ ਜੈਲ ਜਿਹੀ ਨਿਕਲਦੀ ਆ, ਤੁਸੀਂ ਇਹਨੂੰ ਖੋਲ ਕੇ ਐਵੇਂ ਇਹਨੂੰ ਪਾ ਲੈਣਾ, ਠੀਕ ਆ। ਫਿਰ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਜਿਹੜੀ ਇਹ ਮਤਲਬ ਮੁਲਤਾਨੀ ਮਿੱਟੀ ਹੈ, ਇਹਨੂੰ 10-15 ਮਿੰਟਾਂ ਲਈ ਗੁਲਾਬ ਜਲ ਦੇ ਵਿੱਚ ਭਿਉਂ ਕੇ ਰੱਖ ਦੇਣਾ ਪਹਿਲਾਂ ਤੁਸੀਂ ਲਗਾਉਣ ਤੋਂ, ਠੀਕ ਆ। ਉਸ ਤੋਂ ਬਾਅਦ ਯੂਜ਼ ਕਰਨੀ, ਇਹਨੂੰ ਨਾਲ ਦੀ ਨਾਲ ਭਿਉਂ ਕੇ ਯੂਜ਼ ਨਹੀਂ ਕਰਨੀ। ਸਪੈਸ਼ਲੀ pigmentation ਵਾਸਤੇ ਰੈਮਡੀ ਆ, ਤੁਸੀਂ ਟਰਾਈ ਕਰਕੇ ਦੇਖਿਓ, ਬਹੁਤ ਜ਼ਿਆਦਾ ਵਧੀਆ result ਹੈ ਇਹਦਾ, ਠੀਕ ਆ। ਇਹਨੂੰ ਲਗਾਉਣ ਤੋਂ ਪਹਿਲਾਂ ਜਿਹੜਾ ਆਪਣਾ ਫੇਸ ਆ ਚੰਗੀ ਤਰ੍ਹਾਂ ਵਾਸ਼ ਕਰ ਲੈਣਾ ਤੁਸੀਂ, ਪੂਰਾ ਕਲੀਨ ਹੋਣਾ ਚਾਹੀਦਾ ਵੀ ਕੁਛ ਵੀ ਆਪਣੇ ਫੇਸ ਤੇ ਜਿਹੜਾ ਕਿ ਕਾਸਮੈਟਿਕ ਕੋਈ ਵੀ ਚੀਜ਼ ਨਾ ਲੱਗੀ ਹੋਵੇ, ਉਸ ਤੋਂ ਬਾਅਦ ਇਹ ਯੂਜ਼ ਕਰਨੀ ਹੈ, ਕਿਉਂਕਿ ਉਹਦੇ ਉੱਪਰ ਆਪਾਂ ਨਹੀਂ ਯੂਜ਼ ਕਰਨੀ, ਫਿਰ result ਆ ਜਿਹੜਾ ਉਹੋ ਜਿਹਾ ਨਹੀਂ ਮਿਲੂਗਾ ਜਿਵੇਂ ਦਾ ਆਪਾਂ ਨੂੰ ਚਾਹੀਦਾ ਹੈਗਾ। ਤੇ ਸਾਫ਼ ਕਰਕੇ ਉਸ ਤੋਂ ਬਾਅਦ ਤੁਸੀਂ ਇਹ ਚੀਜ਼ ਨੂੰ ਜਿਹੜਾ ਕੀ ਆ ਟਰਾਈ ਕਰਨਾ। ਤੇ ਹੁਣ ਆਪਾਂ ਕੀ ਕਰਨਾ, ਇਹਨੂੰ ਤੁਸੀਂ ਦਿਨ ਨੂੰ, ਰਾਤ ਨੂੰ, ਦੁਪਹਿਰ ਨੂੰ, ਜਦੋਂ ਵੀ ਤੁਹਾਡੇ ਕੋਲੇ 20-25 ਮਿੰਟ ਦਾ ਟਾਈਮ ਹੈਗਾ, ਤੁਸੀਂ ਇਹਨੂੰ ਯੂਜ਼ ਕਰਨਾ ਆਪਦੇ ਫੇਸ ਤੇ। ਐਵੇਂ ਕਰਕੇ ਤੁਸੀਂ ਇਹ ਪੈਕ ਆ ਜਿਹੜਾ ਆਪਦੇ ਫੇਸ ਤੇ ਲਗਾ ਲੈਣਾ, ਠੀਕ ਆ।
ਪਾਪਾ ਜੀ, ਉਹ ਐਕਸਰਸਾਈਜ਼ ਕਰਦੇ ਆ, ਬੈਲਟ ਕਦੋਂ ਲਾਉਂਦੇ ਆ? ਹੈ?
ਤੁਸੀਂ ਐਵੇਂ ਆਪਦੇ ਫੇਸ ਤੇ ਪੂਰੀ ਇਹਦੀ ਇੱਕ ਪਰਤ ਆ ਜਿਹੜੀ ਲਾ ਲੈਣੀ ਆ, ਠੀਕ ਆ। ਸਿਰਫ ਇੱਕ ਹੀ ਚਮਚ ਆ ਜਿਹੜਾ ਮੁਲਤਾਨੀ ਮਿੱਟੀ ਦਾ ਆਪਣੇ ਫੇਸ ਲਈ ਕਾਫੀ ਆ। ਬਸ ਇਹ ਧਿਆਨ ਰੱਖਣਾ ਵੀ ਇਹਨੂੰ ਗੁਲਾਬ ਜਲ ਦੇ ਵਿੱਚ ਹੀ ਜਿਹੜਾ ਕਿ ਪੈਕ ਬਣਾਉਣਾ ਹੈਗਾ, ਕੋਈ ਹੋਰ ਚੀਜ਼ ਨਹੀਂ ਪਾਉਣੀ ਇਹਦੇ ਵਿੱਚ, ਬਸ ਗੁਲਾਬ ਜਲ ਦੇ ਵਿੱਚ ਬਣਾਉਣਾ ਤੇ ਥੋੜੀ ਜਿਹੀ ਐਲੋਵੇਰਾ ਜੈਲ ਪਾਉਣੀ ਆ ਬਾਅਦ ਚੋਂ, ਤੇ ਇੱਕ ਪਾਉਣਾ ਆਪਾਂ ਵਿਟਾਮਿਨ ਈ ਦਾ ਕੈਪਸੂਲ, ਠੀਕ ਆ। ਲਓ ਜੀ, ਠੀਕ ਆ। ਇਹਦੇ ਨਾਲ skintight ਵੀ ਹੋਊਗੀ ਤੇ ਤੁਹਾਡੀ pigmentation ਆ ਜਿਹੜੀ ਉਹ ਵੀ ਰਿਮੂਵ ਹੋਊਗੀ। ਇਹ ਛੋਟੀ ਜਿਹੀ ਰੈਮਡੀ ਆ, ਕੋਈ ਆਏ ਨਹੀਂ ਵੀ ਜ਼ਿਆਦਾ ਆਪਾਂ ਨੂੰ ਸਮਾਨ ਇਕੱਠਾ ਕਰਨਾ ਪਊ। ਇਹ ਸਸਤੀਆਂ ਜਿਹੀਆਂ ਚੀਜ਼ਾਂ ਹੈਗੀਆਂ, ਤਕਰੀਬਨ ਹੀ ਸਾਰੀਆਂ ਮੇਰੀਆਂ ਭੈਣਾਂ ਕੋਲੇ ਹੋਣਗੀਆਂ ਹੀ। ਲਓ ਜੀ, ਆਪਾਂ ਇਹਨੂੰ ਸਾਰੇ ਪੈਕ ਦੀ ਤਰ੍ਹਾਂ ਇਹ ਲਗਾ ਲੈਣੀ ਆ ਤੇ ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਉਸ ਤੋਂ ਬਾਅਦ ਆ ਜਿਹੜਾ 15 ਤੋਂ 20 ਮਿੰਟ ਆਪਦੇ ਫੇਸ ਨੂੰ ਆਈਂ ਛੱਡ ਦੇਣਾ, ਠੀਕ ਆ। ਕੋਈ ਕੰਮ ਕਰਦੇ ਹੋ ਕਰਦੇ ਰਹੋ ਆਪਦਾ ਚੁੱਪ ਕਰਕੇ, ਤੇ ਇਹਨੂੰ ਜਦੋਂ ਮਤਲਬ ਨਾ ਤਾਂ ਪੂਰਾ ਇਹ ਸੁੱਕੂਗਾ 15-20 ਮਿੰਟਾਂ ਦੇ ਵਿੱਚ, ਕਿਉਂਕਿ ਪੂਰੀ ਗਰਮੀ ਦੇ ਵਿੱਚ ਤਾਂ ਇਹ ਸੁੱਕ ਜਾਂਦਾ, ਪਰ ਐਸ ਦਿਨਾਂ ਦੇ ਵਿੱਚ ਹਜੇ ਨਹੀਂ ਸੁੱਕਦਾ, ਅੱਧ ਸੁੱਕਿਆ ਜਿਹਾ ਹੋਊਗਾ ਜਦੋਂ, ਉਸ ਤੋਂ ਬਾਅਦ ਇਹਨੂੰ ਫੇਸ ਨੂੰ ਜਿਹੜਾ ਕਿ ਧੋਣਾ ਤੇ ਉਸ ਤੋਂ ਬਾਅਦ ਕੋਈ ਵੀ ਮੋਇਸਚਰਾਈਜ਼ਰ ਆ ਜਿਹੜਾ ਤੁਸੀਂ ਆਪਦਾ ਫੇਸ ਤੇ ਲਗਾ ਲੈਣਾ ਹੈਗਾ। ਤਾਂ ਤੁਹਾਡੀ ਜਿਹੜੀ pigmentation ਆ ਉਹ ਥੋੜੇ ਦਿਨਾਂ ਦੇ ਵਿੱਚ ਇੰਨੀ ਕੁ ਮਤਲਬ result ਵਧੀਆ ਮਿਲਣਾ ਤੁਹਾਨੂੰ, ਤੁਸੀਂ ਹੈਰਾਨ ਰਹਿ ਜਾਓਗੇ ਇਸ ਚੀਜ਼ ਤੋਂ। ਬਹੁਤ ਹੀ ਵਧੀਆ ਰੈਮਡੀ ਆ ਤੇ ਸਾਰੀਆਂ ਭੈਣਾਂ ਜ਼ਰੂਰ ਟਰਾਈ ਕਰਿਓ। ਵੀਡੀਓ ਵਧੀਆ ਲੱਗਦੀ ਹੁੰਦੀ ਆ, ਲਾਈਕ ਸ਼ੇਅਰ ਕਮੈਂਟ ਵੀ ਜ਼ਰੂਰ ਕਰਿਆ ਕਰੋ। ਸੋਹਣੇ ਸੋਹਣੇ ਕਮੈਂਟ ਕਰਦੀਆਂ ਭੈਣਾਂ, ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ। ਤੇ ਇੱਕ ਨਾ ਮਲੱਠੀ ਸੀਰਮ ਵਾਲੇ ਬਹੁਤ ਜ਼ਿਆਦਾ ਕਮੈਂਟ ਆਈ ਜਾਂਦੇ ਵੀ ਮਲੱਠੀ ਸੀਰਮ ਆਪਾਂ ਬਣਾਵਾਂਗੇ ਜਲਦੀ। ਉਹਦਾ ਮੇਰਾ ਥੋੜਾ ਜਿਹਾ ਸਮਾਨ ਹੈ ਨਹੀਂ ਸੀ, ਇਸ ਕਰਕੇ ਮੇਰਾ ਥੋੜਾ ਜਿਹਾ ਬਣਿਆ ਪਿਆ ਹੈਗਾ। ਤੇ ਬਾਕੀ ਮੈਨੂੰ ਐ ਸੀ ਵੀ ਚਲੋ ਮੁੱਕ ਜੂਗਾ ਤਾਂ ਫੇਰ ਹੀ ਮੈਂ ਬਣਾਉਂਗੀ, ਤੇ ਉਹ ਆਪਾਂ ਜ਼ਰੂਰ ਤੁਹਾਡੇ ਲਈ ਜਲਦੀ ਵੀਡੀਓ ਲੈ ਕੇ ਆਵਾਂਗੇ। ਤੇ ਚੈਨਲ ਨੂੰ ਜਿਹੜੀਆਂ ਭੈਣ ਭਰਾ ਨਵੇਂ ਜੁੜੇ ਆ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਜਿਹੜੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਜਲਦੀ ਪਹੁੰਚ ਜਾਏ, ਠੀਕ ਆ। ਤੇ ਹੁਣ ਜਿਹੜਾ 15-20 ਮਿੰਟਾਂ ਬਾਅਦ ਆਪਾਂ ਫੇਸ ਆ ਜਿਹੜਾ ਧੋ ਕੇ ਫਿਰ ਤੁਹਾਨੂੰ ਦਿਖਾਉਣੇ ਆ result ਕਿਵੇਂ ਦਾ ਮਿਲਦਾ। ਕਾਟਨ ਲੈ ਲਓ ਜਾਂ ਮਤਲਬ ਕਾਟਨ ਦਾ ਟਾਵਲ ਹੁੰਦਾ ਜਿਹੜਾ ਉਹ ਲੈ ਲਓ, ਜਾਂ ਫਿਰ ਆਹ ਵਾਲੀ ਸਪੰਜ ਜੀ ਆਉਂਦੀ ਹੈ ਜਿਹੜੀ ਇਹ ਲੈ ਲਓ। ਇਹਨੂੰ ਆਪਾਂ ਗਿੱਲਾ ਕਰਕੇ ਇਹਦੇ ਨਾਲ ਆਪਾਂ ਪਹਿਲਾਂ ਚੰਗੀ ਤਰ੍ਹਾਂ ਇਹਨੂੰ ਜਿਹੜਾ ਕਿ ਸਾਫ਼ ਕਰ ਲੈਣਾ, ਠੀਕ
ਪਾਪਾ, ਇੱਕ ਗੱਲ ਨਹੀਂ ਤੱਕ ਦਿੱਤੇ।
ਐਂ ਕਰਕੇ।
ਪਾਪਾ ਜੀ, ਇਹਨਾਂ ਤੋਂ ਬਾਅਦ ਮੈਨੂੰ ਕਦੇ ਦੇਖਿਆ। ਇਹ ਮੁਕਤਸਰ ਦੇ ਵਿੱਚ ਆ, ਜਿੱਥੇ ਆਪਾਂ ਉੱਧਰ ਨੂੰ ਨੀ ਜਾਂਦੇ ਹੁੰਦੇ, ਮੇਰਾ ਜਿੱਥੇ ਟੌਪ ਵੇਖਿਆ ਸੀ ਆਪਾਂ ਉਸ ਦੁਕਾਨ ਤੋਂ ਉੱਥੇ ਉੱਥੇ ਦੇ ਸ਼ਾਪ ਦੇ ਵਿੱਚ ਉਹ ਜਾਂ ਕੱਪੜਿਆਂ ਦੀ ਇੱਥੋਂ ਮਾਸੀ ਨੇ ਸੂਟ ਲਿਆ ਸੀ।
ਐਵੇਂ ਚੰਗੀ ਤਰ੍ਹਾਂ ਇਹਨੂੰ ਇਹਦੇ ਨਾਲ ਸਾਫ਼ ਕਰ ਲਓ, ਠੀਕ ਆ। ਇਹਦੇ ਨਾਲ ਆਪਣੀ ਡਸਟ ਵਗੈਰਾ ਚੰਗੀ ਤਰ੍ਹਾਂ ਕਲੀਨ ਵੀ ਹੋ ਜਾਂਦੀ ਆ। ਤੇ ਬਾਅਦ ਚੋਂ ਤੁਸੀਂ ਮਤਲਬ ਇਹਨੂੰ ਧੋ ਦਿਓ ਆਪਦੇ ਫੇਸ ਨੂੰ, ਇੱਕ ਵਾਰੀ ਤੁਸੀਂ ਐਵੇਂ ਸਾਫ਼ ਕਰ ਲਓ, ਠੀਕ ਆ। ਤਾਂ ਜਿਹੜਾ ਕਿ result ਆ ਜਿਹੜਾ ਬਹੁਤ ਹੀ ਵਧੀਆ ਮਿਲੂਗਾ ਤੁਹਾਨੂੰ ਇੱਕਦਮ। result ਦਾ ਜਿਹੜਾ ਸਕਿਨ ਦਾ ਗਲੋ ਆ, ਜਿਹੜਾ ਸਕਿਨ ਤੇ ਵਾਈਟ ਆ ਨੀਗਾ, ਉਹ ਤਾਂ ਇੱਕਦਮ ਤੁਹਾਨੂੰ result ਦਾ ਪਤਾ ਲੱਗ ਹੀ ਜਾਊਗਾ ਫੇਸ ਨੂੰ ਸਾਫ਼ ਕਰਨ ਤੋਂ ਬਾਅਦ। ਲਓ ਜੀ, ਦੇਖੋ ਤੁਸੀਂ, ਲਓ ਜੀ, ਦੇਖੋ ਤੁਸੀਂ result ਦੇਖੋ, ਠੀਕ ਹੈ ਨਾ। ਤੇ ਹੁਣ ਆਪਾਂ ਜਿਹੜਾ ਆਪਣਾ ਫੇਸ ਆ ਜਿਹੜਾ ਧੋ ਆਵਾਂਗੇ। ਤੇ ਉਮੀਦ ਕਰਦੀ ਹਾਂ ਵੀਡੀਓ ਵਧੀਆ ਲੱਗੀ ਹੋਊਗੀ। ਚਲੋ ਜੀ ਠੀਕ ਆ, ਫਿਰ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਆਪਾਂ ਮਿਲਦੇ ਹਾਂ ਕੱਲ ਨੂੰ ਕੁਝ ਨਵਾਂ ਲੈ ਕੇ। ਤੇ ਰੈਮਡੀ ਨੂੰ ਜ਼ਰੂਰ ਟਰਾਈ ਕਰਕੇ ਦੇਖਿਓ, ਟਰਾਈ ਕਰਕੇ ਤੇ ਕਮੈਂਟ ਜ਼ਰੂਰ ਕਰਿਓ ਸੋਹਣਾ ਜਿਹਾ। Okay, bye.